ਦੇਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ।
ਜਿਗਿਆਸੂ ਜਿਹੜੇ ਹਨ ਗੁਰਾਂ ਦੇ ਪਾਸ ਬਿਰਧ ਮਾਤਾ ਦੀ ਨਿਆਈ, ਜੇ ਬਿਰਧ ਮਾਤਾ ਦੇ ਪਾਸ ਸਖੀ ਆਪਣੇ ਦੁੱਖ ਦੇ ਤਾਈਂ ਕਥਨ ਕਰੇ, ਇਸੇ ਪ੍ਰਕਾਰ ਹੇ ਮਾਤਾ ਪਿਤਾ ਰੂਪ ਸੰਤ ਜਨੋ, ਸੁਨਤ ਸੋਚ ਭੈ ਡਰਤ। ਸੁਣੀਦਾ ਹੈ ਵੇਦਾਂ ਦੁਆਰਾ, ਸ਼ਾਸਤਰਾਂ ਦੁਆਰਾ ਕਿ ਜਮ ਮਾਰਗ ਜਿਹੜਾ ਬੜਾ ਭਾਰੀ ਦੁਖਦਾਇਕ ਹੈ, ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਇਹ ਸੁਣ ਕਰਕੇ ਸੋਚ ਚਿੰਤਾ 'ਚ ਪੈ ਜਾਈਦਾ ਹੈ ਅਤੇ ਫਿਰ ਪਰਲੋਕ ਦੇ ਭੈ ਦੇ ਸਹਿਤ ਹੋ ਜਾਈਦਾ ਤੇ ਇਸ ਲੋਕ ਦੇ ਵਿੱਚ ਵਕਾਰ ਨਾ ਮਿਲਦੇ ਵੇਖ ਕੇ ਡਰ ਮੰਨੀਦਾ ਹੈ ਕਿ ਅਜੇ ਵਕਾਰ ਮੇਰੇ ਮਿਟੇ ਨਹੀਂ। ਇਸ ਕਰਕੇ ਠਾਕੁਰ ਲੇਖਾ ਮੰਗਣ ਹਾਰ, ਫੇੜੇ ਕਾ ਦੁੱਖ ਸਹੇ ਜੀਉ। ਜੋ ਕਰਤੱਵ ਕਰਦਾ ਜੀਉ ਉਹਦਾ ਦੁੱਖ ਸੁੱਖ ਭੋਗਣਾ ਪਵੇਗਾ। ਇਸ ਪ੍ਰਕਾਰ ਸੁਣ ਕਰਕੇ ਸੋਚ ਹੁੰਦੀ ਹੈ, ਵਿਚਾਰ ਹੁੰਦੀ ਹੈ, ਭੈ ਪਰਲੋਕ ਦਾ ਵੇਖ ਕੇ ਡਰੀਦਾ ਹੈ।
ਮੇਰ ਤੇਰ ਤਜੋ ਅਭਿਮਾਨਾ।
ਫਿਰ ਉਪਾਅ ਮਹਾਰਾਜ ਕੋਈ ਦੱਸੋ, ਕਹਿੰਦੇ ਇਸ ਦੁੱਖ ਤੋਂ ਭੈ ਤੋਂ ਛੁੱਟਣ ਦਾ। ਸਤਿਗੁਰੂ ਜੀ ਕਹਿੰਦੇ ਮਾਈ ਸੁਨਤ ਸੋਚ, ਜਿਹੜੇ ਪਰਮੇਸ਼ਰ ਦੀ ਵਿਚਾਰ ਨੂੰ ਸੁਣਦੇ ਆ ਇਹ ਸੰਤ ਸੰਤ ਜਨੋ ਅਧਿਕਾਰੀਓ, ਤੇ ਸੁਣ ਕਰਕੇ ਸੋਚ ਵਿਚਾਰ ਕਰਦੇ ਹੈ, ਪਰਮੇਸ਼ਰ ਦੀ ਵਿਚਾਰ ਕਰਦੇ, ਸੁਣ ਕਰਕੇ ਵਿਚਾਰ ਕਰਦੇ ਹੈ ਗੁਰਾਂ ਤੋਂ, ਤੇ ਉਹਨਾਂ ਦਾ ਭੈਦਾਇਕ ਜਿਹੜੇ ਜਮਦੂਤ ਹੈ ਡਰ ਤੋਂ ਡਰਨ ਲੱਗ ਜਾਂਦੇ ਹੈ, ਉਹਨਾਂ ਦੇ ਡਰਾਕਲ ਹੋ ਕੇ ਡਰ ਜਾਂਦੇ ਹੈ। ਨਾਮ ਸੁਣੇ ਜਮ ਦੂਰੋਂ ਭਾਗਾ ਮਤ ਮਾਰੈ ਹਰ ਜੀਉ ਬੇਪਰਵਾਹ ਹੈ। ਇਸ ਪ੍ਰਕਾਰ ਭੈ ਦੇਣ ਵਾਲਿਆਂ ਨੂੰ ਵੀ ਡਰ ਪੈ ਜਾਂਦਾ ਹੈ, ਜਿਹੜੇ ਮਹਾਰਾਜ ਦੇ ਜਸ ਨੂੰ ਸੁਣਦੇ ਹੈ ਤੇ ਸੋਚ ਵਿਚਾਰ ਕਰਦੇ ਹਨ।
ਮੇਰ ਤੇਰ ਤਜੋ ਅਭਿਮਾਨਾ।
ਇਹ ਗੱਲ ਨੂੰ ਜਾਣ ਕੇ ਜਿਹੜੀ ਮੇਰ ਆ ਪਦਾਰਥਾਂ ਦੀ, ਇਹ ਮੇਰੇ ਹੈ, ਇਹ ਤੇਰੇ, ਮੈਂ ਕਿਉਂ ਕੰਮ ਕਰਾਂ, ਇਹ ਮੇਰਾ ਹੈ, ਮੈਂ ਕਿਉਂ ਛੱਡਾਂ। ਇਹ ਜਿਹੜੀ ਦੇਹ ਦੀ ਹੰਗਤਾ ਦੀ ਮੇਰ ਹੈ ਪਦਾਰਥਾਂ ਦੀ, ਮਮਤਾ ਦੀ, ਤੇ ਤੇਰ ਤੇਰਾ ਪੁਣਾ ਹੈ ਜਿਹੜਾ, ਇਹ ਹੰਕਾਰ ਜਿਹੜਾ ਹੋ ਰਿਹਾ ਇਸ ਨੂੰ ਛੱਡ ਦਿਓ।
ਸਰਨ ਸੁਆਮੀ ਕੀ ਪਰਤ।
ਅਤੇ ਸੁਆਮੀ ਅਕਾਲ ਪੁਰਖ ਦੀ ਸ਼ਰਨ ਪੈਣਾ ਕਰੀਏ। ਫਿਰ ਸੁਣ ਕਰਕੇ ਜਿਹੜੇ ਭੈ ਦੇਣ ਵਾਲੇ ਡਰ ਜਾਂਦੇ ਆ ਵਿਚਾਰ ਕੇ।
ਰਹਾਉ। ਜੋ ਜੋ ਕਹੈ ਸੋਈ ਭਲ ਮਾਨੋ।
ਜੋ ਜੋ ਪਰਮੇਸ਼ਰ ਵੇਦਾਂ ਸ਼ਾਸਤਰਾਂ ਦੁਆਰਾ, ਗੁਰਾਂ ਦੁਆਰਾ, ਬਾਣੀ ਦੁਆਰਾ ਆਗਿਆ ਕਹਿੰਦਾ ਹੈ, ਉਸ ਨੂੰ ਭਲੀ ਕਰਕੇ ਮੰਨਣਾ ਕਰੋ।
ਨਾਹਨ ਕਾ ਬੋਲ ਕਰਤ।
ਅਤੇ ਨਾਹਨ ਕਾ ਬੋਲ ਕਰਤ, ਨਾ ਦਾ ਬੋਲ ਨਹੀਂ ਕਦੇ ਕਰਨਾ ਚਾਹੀਦਾ। ਕਦੇ ਹੰਕਾਰ ਦੇ ਨਾਲ ਹੀ ਮੈਥੋਂ ਨਹੀਂ ਇਹ ਹੁੰਦਾ। ਦੇਉ ਜਵਾਬ ਹੋਏ ਬਜਗਾਰੀ, ਜੇ ਜਵਾਬ ਦੇਵਾਂਗੇ ਤਾਂ ਬਜਗਾਰੀ ਕਲੰਕੀ ਹੋਵਾਂਗੇ। ਸੋ ਇਸ ਕਰਕੇ ਜਵਾਬ ਦੇਣਾ ਨਹੀਂ ਬਣਦਾ। ਨਾਹਨ ਕਾ ਨਾ ਕਾ ਨਾ ਬੋਲ ਕਰਤ, ਮੇਥੋਂ ਨਹੀਂ ਮਹਾਰਾਜ ਕੀਤਾ ਜਾਂਦਾ, ਤੇਰਾ ਭਾਣਾ ਨਹੀਂ ਮੰਨਿਆ ਜਾ ਸਕਦਾ। ਇਹ ਨਾ ਦਾ ਬੋਲ ਨਹੀਂ ਕਰਨਾ ਚਾਹੀਦਾ, ਉਹਦੀ ਰਜਾ ਵਿੱਚ ਚੱਲਣਾ ਚਾਹੀਦਾ ਹੈ। ਤੇ ਨਾਹਨ ਕਾ ਬੋਲ ਕਰਤ, ਕਦੇ ਖੋਟੇ ਬੋਲ ਵੀ ਕਦੇ ਨਹੀਂ ਕਰਨੇ ਚਾਹੀਦੇ, ਉਸ ਨੂੰ ਉਲਾਂਭੇ ਨਹੀਂ ਦੇਣੇ ਚਾਹੀਦੇ ਪਰਮੇਸ਼ਰ ਦੇ ਤਾਈਂ। ਇਸ ਪ੍ਰਕਾਰ ਨਾਹਨ ਕਾ ਬੋਲ ਕਰਤ, ਨਾ ਕਾ ਬੋਲ ਨਾ ਕਰਤ, ਉਹ ਪਰਮੇਸ਼ਰ ਫਿਰ ਤੁਹਾਨੂੰ ਨਿਹਾਲ ਕਰ ਦੇਵੇਗਾ।
ਨਿਮਖ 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 ਨਾ ਬਿਸਰੋ ਹੀਏ ਮੋਰੇ ਤੇ।
ਮੇਰੇ ਹਿਰਦੇ ਚੋਂ ਨਿਮਖ ਮਾਤਰ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਨਾ ਭੁੱਲੇ।
ਬਿਸਰਤ ਜਾਈ ਹਉ ਮਰਤ।
ਉਸ ਵਾਹਿਗੁਰੂ ਦੇ ਵਿਸਰਨੇ ਕਰਕੇ ਤਾਂ ਸਾਡਾ ਮਰ ਜਾਣਾ ਹੁੰਦਾ ਹੈ।
ਸੁਖਦਾਈ ਪੂਰਨ ਪ੍ਰਭ ਕਰਤਾ।
ਉਹ ਸੁੱਖਾਂ ਦੇ ਦੇਣ ਵਾਲਾ ਹੈ, ਸਾਰਿਆਂ ਥਾਂ ਦੀ ਪੂਰਨ ਵਿਆਪਕ ਹੈ, ਪ੍ਰਭੂ ਕਰਤਾ ਪੁਰਖ ਹੈ।
ਮੇਰੀ ਬਹੁਤ ਇਆਨਪ ਜਰਤ।
ਸਾਡੇ ਹੀ ਤਾਂ ਬਹੁਤ ਸਾਰੀ ਇਆਣ ਪਤਾਈ ਹੈ ਗਿਆਨ ਪੁਣੇ ਦੀ, ਉਹਨੂੰ ਮਹਾਰਾਜ ਸਾਹਿਬ ਜਰੀ ਜਾਂਦੇ ਜਿਵੇਂ ਬੱਚੇ ਦੇ ਔਗਣਾਂ ਨੂੰ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਇਉਂ ਸਾਡੇ ਇਆਣ ਪੁਣੇ ਨੂੰ ਸਹਾਰੀ ਜਾਂਦਾ ਹੈ ਉਹ।
ਨਿਰਗੁਣ ਕਰੂਪ ਕੁਲਹੀਣ ਨਾਨਕ ਹਉ।
ਹੇ ਮਹਾਰਾਜ, ਮੈਂ ਨਿਰਗੁਣ ਸਰਬ ਸੰਤੋਖ ਦਇਆ ਧਰਮ ਆਦਿ ਗੁਣਾਂ ਤੋਂ ਰਹਿਤ ਹਾਂ, ਕਰੂਪ ਦਿਲ ਦੀ ਸਫਾਈ ਤੋਂ ਰਹਿਤ ਹਾਂ, ਕੁਲਹੀਣ ਅਚੁੱਤ ਕੁਲ ਤੋਂ ਹੀਣਾ ਹਾਂ।
ਆਨੰਦ ਰੂਪ ਸੁਆਮੀ ਭਰਤ।
ਹੇ ਸੁਆਮੀ ਅਕਾਲ ਪੁਰਖ, ਤੂੰ ਆਨੰਦ ਸਰੂਪ ਹੈ, ਸਰਬ ਗੁਣਾ ਸੰਪੰਨ ਹੈ, ਸੁੰਦਰ ਸਤਿ ਆਨੰਦ ਸਰੂਪ ਹੈ, ਤੇ ਮੇ ਇਸ ਪ੍ਰਕਾਰ ਦਾ ਤੂੰ ਸਵਾ ਆਨੰਦ ਸਰੂਪ ਹੈ। ਹੇ ਸੁਆਮੀ, ਸਾਰਿਆਂ ਦੇ ਭਰਤ ਪੂਰਤੀ ਕਰਨ ਵਾਲਾ, ਧਾਮ ਬਾਮ ਸਰੂਪ ਆਦਿਕ ਦੇ ਕੇ ਸਭ ਦੀ ਪੂਰਤੀ ਕਰਨ ਵਾਲਾ ਹੈ।
ਦੇਵ ਗੰਧਾਰੀ ਮਨ ਹਰ ਕੀਰਤ ਕਰ ਸਾਧੂ।
ਹੇ ਮੇਰੇ ਮਨਾ, ਹਰੀ ਦਾ Kirtan ਭਗਤੀ ਹਰ ਵਕਤ ਕਰਿਆ ਕਰ।
ਗਾਵਤ ਸੁਨਤ ਜਪਤ ਉਧਾਰੈ।
ਜਿਹੜੇ ਪ੍ਰੇਮ ਦੇ ਨਾਲ ਗਾਉਂਦੇ ਐ, ਸਰਧਾ ਨਾਲ ਸੁਣਦੇ ਐ, ਫਿਰ ਜਾਪ ਕਰਦੇ ਐ ਭਾਵਨਾ ਨਾਲ, ਉਹਨਾਂ ਦਾ ਉਧਾਰ ਕਰ ਦਿੰਦਾ ਵਾਹਿਗੁਰੂ।
ਵਰਨ ਅਵਰਨਾ ਸਭ ਹੂੰ।
ਅਤੇ ਚਾਹੇ ਕੋਈ ਚੰਗੇ ਵਰਨ ਵਾਲਾ ਹੋਵੇ, ਖੱਤਰੀ ਬ੍ਰਾਹਮਣ ਸੂਦ ਬੈਸ ਹੋਵੇ, ਚਾਹੇ ਅਵਰਨ ਢੋ ਡੋਮ ਮਲਾਸ਼ ਮਲੇਸ਼ ਮਨਸ ਹੋਏ, ਭਾਵੇਂ ਮਨੁੱਖ ਡੂਮ ਹੋਵੇ ਚਾਹੇ ਤੁਰਕ ਹੋਵੇ, ਕਿਸੇ ਪ੍ਰਕਾਰ ਦਾ ਚੰਡਾਲ ਹੋਵੇ, ਪਰਮੇਸ਼ਰ ਦੇ Simran ਕਰਕੇ ਸਾਰਿਆਂ ਦਾ ਉਧਾਰ ਹੋ ਜਾਂਦਾ ਹੈ। ਵਰਨ ਚੰਗਿਆਂ ਵਰਨਾਂ ਤੇ ਅਵਰਨਾਂ ਨੂੰ ਸਾਰਿਆਂ ਦਾ, ਸ਼ੰਕਰ ਵਰਨ ਆਦਿਕਾਂ ਦਾ ਸਭ ਦਾ ਹੀ ਉਧਾਰ ਕਰ ਦਿੰਦਾ ਪਰਮੇਸ਼ਰ ਦਾ ਨਾਮ।
ਰਹਾਉ। ਜਹ ਤੇ ਉਪਜਿਓ ਤਹੀ ਸਮਾਇਓ।
ਚਾਹੇ ਕੋਈ ਵਰਨ ਕਥਨ ਕਰਨ ਵਾਲਾ ਹੋਵੇ ਅਤੇ ਚਾਹੇ ਅਵਰਨ ਅਕਥ ਹੋਵੇ, ਗੁੰਗਾ ਆਦਿਕ ਔਗਣਾਂ ਵਾਲਾ ਹੋਵੇ, ਪਰ ਜੋ ਪਰਮੇਸ਼ਰ ਦਾ ਨਾਮ ਸੁਣਦਾ ਤੇ ਗਾਉਂਦਾ ਹੈ ਉਹਦਾ ਸਾਰਿਆਂ ਦਾ ਉਧਾਰ ਕਰ ਦਿੰਦਾ ਹੈ। ਵਰਨ ਅਵਰਨਾ ਸਭੂ, ਚੰਗਾ ਵਰਨ ਹੋਵੇ ਚਾਹੇ ਅਵਰਨ ਹੋਵੇ, ਸਭ ਦਾ ਉਧਾਰ ਕਰ ਦਿੰਦਾ ਹੈ।
ਰਹਾਉ। ਜਹ ਤੇ ਉਪਜਿਓ ਤਹੀ ਸਮਾਇਓ।
ਸਾਰੀ ਧੁੱਪ ਕੱਢ ਦਿਓ।
ਇਹ ਵਿਦ ਜਾਨੀ ਤਬ ਹੂੰ, ਜਹਾਂ ਜਹਾਂ ਇਹ ਦੇਹੀ ਧਾਰੀ।
ਅਗਲੀ ਜਿੱਥੇ ਜਿੱਥੇ ਅਸੀਂ ਇਹ ਦੇਹ ਧਾਰਦੇ ਆਏ ਹਾਂ,
ਰਹਿਨ ਨ ਪਾਇਓ ਕਬਹੂ।
ਕਿਸੇ ਦੇਹ ਵਿੱਚ ਵੀ ਰਹਿਣਾ ਨਹੀਂ ਪਾਇਆ, ਸਭਨਾਂ ਦੇਹਾਂ ਨੂੰ ਛੱਡ ਕੇ ਆਉਣਾ ਪਿਆ ਹੈ। ਇਹ ਵਿਧੀ ਜਾਨੀ, ਜਦੋਂ ਇਹ ਵਿਧੀ ਜਾਣੀ ਜਬ ਹੂੰ, ਤੇ ਉਸ ਵੇਲੇ ਇਹ ਜਿਹੜੀ ਦੇਹ ਹੰਤਾ ਸੀ ਵਿਸਾਰੀ ਤਬ ਹੂੰ, ਇਹ ਭੁਲਾ ਦਿੱਤੀ। ਭੁਲਾਉਣੇ ਕਰਕੇ
ਜਹ ਤੇ ਉਪਜਿਓ ਤਹੀ ਸਮਾਇਓ।
ਜਿਸ ਸਰੂਪ ਦੇ ਅਗਿਆਨ ਕਰਕੇ ਜੀਵ ਕਲਾ ਵਿੱਚ ਉਤਪੰਨ ਹੋਇਆ ਸੀ, ਉਸੇ ਸਰੂਪ ਦੇ ਗਿਆਨ ਕਰਕੇ ਤੇ ਸਰੂਪ ਵਿੱਚ ਹੀ ਸਮਾ ਗਏ, ਭੇਦ ਹੋ ਗਏ।
ਇਹ ਵਿਦ ਜਾਨੀ ਤਬ ਹੂੰ,
ਇਹ ਜਿਹੜੀ ਵਿਧੀ ਜੀਵਨ ਮੁਕਤੀ ਦੀ, ਪਰਮੇਸ਼ਰ 'ਚ ਭੇਦ ਹੋਣ ਦੀ, ਕਦੋਂ ਇਹ ਜਾਣਨਾ ਕੀਤੀ ਗੁਰਾਂ ਦੀ ਕਿਰਪਾ ਕਰਕੇ।
ਜਹਾਂ ਜਹਾਂ ਇਹ ਦੇਹੀ ਧਾਰੀ।
ਨਹੀਂ ਤਾਂ ਅਗਿਆਨ ਕਾਲ 'ਚ ਜਿੱਥੇ ਜਿੱਥੇ ਦੇਹਾਂ ਧਾਰ ਦੇਹਾਂ ਨੂੰ ਧਾਰਿਆ ਸੀ, ਸਾਰਿਆਂ ਥਾਵਾਂ 'ਚੋਂ ਥਾਨ ਵਿਹੂਣ ਉੱਠ ਫਿਰ ਧਾਵੈ, ਕੱਢਿਆ ਗਿਆ ਉਹਨਾਂ ਦੇਹਾਂ 'ਚੋਂ।
ਰਹਿਨ ਨ ਪਾਇਓ ਕਬਹੂ।
ਕਿਤੇ ਵੀ ਚਾਹੇ ਦੇਵ ਦੇਹੀ ਨੂੰ ਪਾ ਲਿਆ, ਉੱਥੇ ਵੀ ਕਿ ਰਹਿਣਾ ਨਹੀਂ ਪਾਇਆ। ਸਭਨਾਂ ਨੂੰ ਜਦੋਂ ਪਰਾਲਬਧ ਪੂਰੀ ਹੋ ਗਈ, ਉੱਥੋਂ ਆਉਣਾ ਪਿਆ।
ਸੁਖ ਆਇਓ ਭੈ ਭਰਮ ਬਿਨਾਸੇ।
ਇਹ ਤਾਂ ਸਤਿਗੁਰਾਂ ਦੀ ਕਿਰਪਾ ਹੋਈ ਜਦੋਂ ਸਰੂਪ ਦਾ ਸੁਖ ਆ ਕੇ ਪ੍ਰਾਪਤ ਹੋ ਗਿਆ। ਸੱਤ ਪ੍ਰਕਾਰ ਦੇ ਭੈ, ਪੰਜ ਪ੍ਰਕਾਰ ਦੇ ਭਰਮ ਸਭ ਨਾਸ ਹੋ ਗਏ।
ਕਿਰਪਾਲ ਹੁਏ ਪ੍ਰਭ ਜਬ ਹੂੰ,
ਜਬ ਹੂੰ ਜਦੋਂ ਸੱਚੇ ਪਾਤਸ਼ਾਹ ਜੀ ਕਿਰਪਾਲੂ ਹੋਏ ਸਾਡੇ ਤੇ।
ਕਹੋ ਨਾਨਕ ਮੇਰੇ ਪੂਰੇ ਮਨੋਰਥ।
ਸਤਿਗੁਰੂ ਸਾਹਿਬ ਜੀ ਆਪ ਦੁਆਰਾ ਜਗਿਆਸੂਆਂ ਦੇ ਮੁਖ ਦੁਆਰਾ ਕਹਿੰਦੇ ਹਨ, ਮੇਰੇ ਮਨ ਦੇ ਸਾਰੇ ਸੰਕਲਪ ਪੂਰੇ ਹੋ ਗਏ।
ਸਾਧ ਸੰਗ ਤਜ ਲਬ ਹੂੰ।
ਜਦੋਂ ਸਾਧ ਸੰਗਤ ਵਿੱਚ ਲੱਭ ਛੱਡ ਕੇ ਹੂ ਨਿਸ਼ਚੇ ਕਰਕੇ ਬਸੇ, ਲਾਲਚ ਖਾਣ ਦਾ, ਪੀਣ ਦਾ, ਪਹਿਰਨ ਦਾ, ਜੋੜਨ ਦਾ, ਭੋਗਣ ਦਾ, ਜਦੋਂ ਇਹ ਸਾਰਾ ਛੁੱਟ ਗਿਆ ਤੇ ਉਸ ਵੇਲੇ ਮਹਾਰਾਜ ਸਾਹਿਬ ਫਰਮਾਉਂਦੇ ਹਨ, ਸਾਡੇ ਮਨ ਦੇ ਸਾਰੇ ਸੰਕਲਪ ਪੂਰੇ ਹੋ ਗਏ। ਸਾਧ ਸੰਗਤ ਜੋ ਲੱਭ ਨੂੰ ਛੱਡਿਆ, ਲੱਭ ਦੇ ਤਿਆਗਣੇ ਕਰਕੇ ਹੂੰ ਨਾਮ ਹੰਕਾਰ ਦਾ ਹੈ, ਲਵ ਵੀ ਛੱਡ ਦਿੱਤਾ ਤੇ ਹੰਕਾਰ ਵੀ ਛੱਡ ਦਿੱਤਾ, ਤੇ ਉਸ ਵੇਲੇ ਸਾਰੇ ਮਨ ਦੇ ਸੰਕਲਪ ਪੂਰੇ ਹੋ ਗਏ। ਇਹ ਵਿਆਕਰਨ ਦੇ ਤਰੀਕੇ ਨਾਲ ਤਜ ਲਬ ਹੂੰ, ਜਿੱਥੇ ਸੰਗਤ ਸ਼ਬਦ ਹੁੰਦਾ ਤੱਤੇ ਨੂੰ ਸਿਹਾਰੀ ਹੁੰਦੀ ਹੈ, ਇੱਥੇ ਗੱਗੇ ਨੂੰ ਸਿਹਾਰੀ ਹੈ, ਇਸ ਕਰਕੇ ਸਾਧ ਸੰਗ ਵੱਖਰਾ ਲਫ਼ਜ਼ ਹੈ ਤੇ ਤਜ ਤੱਤਾ ਮੁਕਤਾ ਜੱਜੇ ਨੂੰ ਅੱਗੇ ਸਿਹਾਰੀ ਹੈ। ਤਜ ਲਬ ਹੂੰ, ਲਬ ਦਾ ਤਿਆਗ ਕੀਤਾ ਹੈ। ਸਾਧ ਸੰਗਤ ਜੇ ਲਬ ਹੂੰ, ਇਉਂ ਪਾਠ ਮੰਨ ਕਰਕੇ ਜਿਹੜੇ ਅੰਮ੍ਰਿਤਸਰ ਵਾਲੇ ਪਾਠ ਕਰਦੇ ਹੈ, ਸਾਧ ਸੰਗਤ ਜੇ ਲੱਭ ਪਵੇ, ਉਹ ਲੱਭ ਹੂੰ ਬੱਬੇ ਦੇ ਨਾਲ ਆ ਇਹ, ਅਤੇ ਲੱਭ ਸ਼ਬਦ ਜਿੱਥੇ ਹੁੰਦਾ ਭੱਬੇ ਦੇ ਨਾਲ ਹੁੰਦਾ ਹੈ, ਉਹ ਲੱਭ ਹੂੰ ਭੱਬੇ ਦੇ ਨਾਲ ਹੋਵੇ ਤਾਂ ਲੱਭਣਾ ਅਰਥ ਕਰੀਏ। ਇਉਂ ਸਾਧ ਸੰਗਤ ਜੇ ਲੱਭ ਪਵੇ, ਸਾਧ ਸੰਗਤ 'ਚ ਲੱਭ ਤੇ ਹੂੰ ਹੰਕਾਰ ਨੂੰ ਛੱਡ ਕੇ ਇਸ ਪ੍ਰਕਾਰ ਸਾਧ ਸੰਗਤ ਜੀ ਪਰਮੇਸ਼ਰ ਦੇ ਸਾਰੇ ਮਨ ਦੇ ਸੰਕਲਪ ਮਹਾਰਾਜ ਪੂਰੇ ਕਰ ਦਿੱਤੇ।
ਸਾਧ ਸੰਗ ਤਜ ਲਬਹੂ
ਸਾਧ ਸੰਗਤ 'ਚ ਲੱਭ ਹੰਕਾਰ ਤੇ ਲੱਭ ਲੋਭ ਤਿਆਗ ਦਿੱਤਾ ਜਦੋਂ।
ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵ।
ਹੇ ਮਨਾ, ਮੰਨਣਾ ਕਰ ਆਪਣੇ ਹਿਰਦੇ 'ਚ ਆਪਣੀ ਮਨੌਤ ਛੱਡ ਕੇ, ਜਿਵੇਂ ਆਪਣੇ ਵਾਹਿਗੁਰੂ ਨੂੰ ਭਾਉਂਦਾ ਹੈ ਉਸ ਪ੍ਰਕਾਰ ਕਰਨਾ ਕਰ। ਮਹਾਰਾਜ ਨੂੰ ਭਾਉਂਦਾ ਹੰਕਾਰ ਤੋਂ ਰਹਿਤ ਹੋ।
ਨੀਚੋ ਨੀਚ ਨੀਚ ਅਤ ਨਾਨਾ।
ਜੋ ਨੀਵੇਂ ਸਾਧ ਸੰਗਤ ਜੀ ਮੰਨੇ ਹੋਏ ਹਨ, ਜੋ ਜਿਸ ਪ੍ਰਕਾਰ ਚੌਹਾਂ ਵਰਨਾਂ ਚੋਂ ਨੀਵੇਂ ਸੂਦਰ ਮੰਨੇ ਹੈ, ਸੂਦਰਾਂ ਚੋਂ ਜਿਵੇਂ ਨਾਮਦੇਵ ਜੀ ਨੀਵੇਂ ਸੂਦਰ ਮੰਨੇ ਗਏ ਸੀ, ਸੂਦ ਸੂਦ ਕਰ ਮਾਰੋ ਉਠਾਇਓ, ਤੇ ਸੂਦਰਾਂ ਵਿੱਚੋਂ ਸਾਧ ਸੰਗਤ ਜੀ ਮੁਸਲਮਾਨ ਨੀਵੇਂ ਮੰਨੇ ਗਏ, ਕਬੀਰ ਜਲਾਹਾ ਆਦਿਕ ਜਿੰਨੇ ਹਨ, ਉਹਨਾਂ ਤੋਂ ਨੀਵੇਂ ਅੱਗੇ ਸਾਧ ਸੰਗਤ ਜੀ ਜੁਲਾਹਿਆਂ ਆਦਿਕਾਂ ਚੋਂ ਨੀਵੇਂ ਜਿਹੜੇ ਹਨਗੇ ਚੰਡਾਲ ਆਦਿਕ ਮੰਨੇ, ਭੀਲਣੀ ਆਦਿਕ ਜਿਵੇਂ ਹੋਏ ਹੈ ਤੇ ਬਾਲਮੀਕ ਆਦਿਕ ਹੋਏ ਹੈ, ਰਵਿਦਾਸ ਆਦਿਕ ਮੰਨੇ ਗਏ ਹਨ।
ਅਤ ਨਾਨਾ ਨੀਚੋ ਨੀਚ ਨੀਚ ਅਤ ਨਾਨਾ।
ਇਹ ਜਿਹੜੇ ਨੀਵੇਂ ਮੰਨੇ ਹੈ ਨਾ, ਸੂਦਰਾਂ ਵਿੱਚੋਂ ਪਹਿਲਾਂ ਚੌਹਾਂ ਵਰਨਾਂ ਚੋਂ ਸੂਦਰ ਨਾਮਦੇਵ ਜੀ, ਅਤੇ ਉਦੋਂ ਨੀਵੇਂ ਜੁਲਾਹਿਆਂ ਵਿੱਚੋਂ ਕਬੀਰ ਜੀ, ਉਦੋਂ ਨੀਵੇਂ ਰਵਿਦਾਸ ਜੀ, ਅਤੇ ਉਸ ਤੋਂ ਅੱਗੇ ਭੀਲਣੀ ਤੇ ਬਾਲਮੀਕ ਆਦਿਕ, ਉਹਨਾਂ ਤੋਂ ਵੀ ਅਤਿਅੰਤ ਨਾਨਾ ਛੋਟਾ ਹੋ ਕੇ ਆਪਣੇ ਆਪ ਨੂੰ ਗਰੀਬ ਹੋ ਕੇ ਮਹਾਰਾਜ ਸਾਹਿਬ ਦੇ ਨਾਮ ਨੂੰ ਬੁਲਾਉਣਾ ਕਰੋ, ਉਚਾਰਨਾ ਕਰੋ ਕਿ ਮਹਾਰਾਜ ਮੈਂ ਤਾਂ ਕੁਝ ਵੀ ਨਹੀਂ ਹਾਂ, ਕਿਸੇ ਵਰਨੋਂ ਚ ਵੀ ਨਹੀਂ ਹਾਂ, ਮੇਰੇ ਤੇ ਬਖਸ਼ਿਸ਼ ਕਰੋ, ਮਿਹਰ ਕਰੋ।
ਹੋਏ ਗਰੀਬ ਬੁਲਾਵ।
ਇਸ ਪ੍ਰਕਾਰ ਬੇਨਤੀ ਕਰੀਏ, ਬੁਲਾਉਣਾ ਕਰੀਏ। ਫੇਰ ਪੜ੍ਹੋ।
ਨੀਚੋ ਨੀਚ ਨੀਚ ਅਤ ਨਾਨਾ।
ਨੀਚੋਂ ਨੀਚ ਨੀਵੇਂ ਸਾਧ ਸੰਗਤ ਜੀ ਸਾਰਿਆਂ ਚੋਂ ਪੰਜ ਤੱਤ ਹਨਗੇ।
ਪੰਜਾਂ ਤੱਤਾਂ ਚੋਂ ਨੀਚ ਸਰੀਰ ਹੈ, ਸਰੀਰ ਚੋਂ ਨੀਵੇਂ ਇੰਦਰੇ ਹਨਗੇ, ਇੰਦਰਿਆਂ ਚੋਂ ਨੀਵੇਂ ਵਿਸ਼ੇ ਹਨਗੇ, ਵਿਸ਼ਿਆਂ ਤੋਂ ਨੀਵਾਂ ਹੰਕਾਰ ਹੈ ਵਿਸ਼ਿਆਂ ਵਿਸ਼ਈ ਪੁਰਖਾਂ ਦਾ, ਅਤਿਅੰਤ ਹੀ ਨਾਨਾ ਦੇਹ ਮਾਨ ਤੋਂ ਛੋਟਾ ਹੋ ਕੇ
ਹੋਏ ਗਰੀਬ ਬੁਲਾਵ।
ਆਪਣੇ ਆਪ ਨੂੰ ਗਰੀਬ ਹੋ ਲੋ ਹੋ ਕੇ ਬੁਲਾਉਣਾ ਕਰੋ ਕਿ ਮਹਾਰਾਜ ਮੇਰੇ 'ਚ ਤਾਂ ਕੋਈ ਵੀ ਗੁਣ ਨਹੀਂ ਹੈ। ਗੁਣਾਂ ਦਾ ਹੰਕਾਰ ਛੱਡ ਕਰਕੇ ਉਹ ਗਰੀਬ ਹੋ ਕੇ ਬੁਲਾਉਣਾ ਕਰੋ ਮਹਾਰਾਜ ਦੇ ਜਸ ਦੇ ਤਾਈਂ। ਇਸੇ ਪ੍ਰਕਾਰ ਫੇਰ ਪੜੋ।
ਨੀਚੋ ਨੀਚ ਨੀਚ ਆਤ ਨਾਨਾ।
ਸਾਰਿਆਂ ਤੋਂ ਉੱਚਾ ਬ੍ਰਹਮ ਹੈ, ਉਸ ਤੋਂ ਨੀਚ ਮਾਇਆ ਹੈ, ਮਾਇਆ ਤੋਂ ਨੀਚੇ ਤੱਤ ਹਨਗੇ, ਤੱਤਾਂ ਤੋਂ ਨੀਚੇ ਵਿਸ਼ੇ ਹਨਗੇ, ਵਿਸ਼ਿਆਂ ਤੋਂ ਨੀਚੇ ਸਾਧ ਸੰਗਤ ਜੀ ਦੇਵਤੇ ਹਨਗੇ, ਅਤੇ ਦੇਵਤਿਆਂ ਦਾ ਜਿਹੜਾ ਪ੍ਰੇਰਕ ਇੰਦਰੀਆਂ ਦੇ ਹੈ ਉਹਨਾਂ ਦੇ ਅਭਿਮਾਨ ਤੋਂ ਨਾਨਾ ਛੋਟਾ ਹੋ ਕੇ ਅਤਿਅੰਤੀ ਗਰੀਬ ਹੋ ਕੇ ਸੱਚੇ ਪਾਤਸ਼ਾਹ ਦੇ ਜਸ ਨੂੰ ਬੁਲਾਉਣਾ ਕਰ।
ਹੋਏ ਗਰੀਬ ਬੁਲਾਵ।
ਇਸੇ ਪ੍ਰਕਾਰ ਨੀਚ ਤੇ ਨੀਚ ਨੀਚ ਅਤ ਨਾਨਾ, ਐਵੇਂ ਜਿਵੇਂ ਨੀਚੇ ਤੱਤ ਹਨਗੇ, ਤੱਤਾਂ ਤੋਂ ਨੀਵੇਂ ਸਰੀਰ ਇੰਦਰੀ ਆਦਿਕ ਹਨ, ਅਤੇ ਇਹਨਾਂ ਤੋਂ ਨੀਵਾਂ ਜੋ ਅੰਤਾਕਰਨ ਹੈ, ਅੰਤਾਕਰਨ ਦੀਆਂ ਬਿਰਤੀਆਂ ਤੋਂ ਨੀਵੇਂ ਹੋ ਕੇ ਭਾਵ ਭਗਤੀ ਦੇ ਸਹਿਤ ਹੋ ਕੇ ਤੇ ਅੰਤੀ ਨਾਨਾ ਛੋਟਾ ਹੋ ਕੇ ਦੇਹ ਧਿਆਸ ਤੋਂ ਰਹਿਤ ਹੋ ਕੇ ਗਰੀਬ ਹੋ ਕੇ ਮਹਾਰਾਜ ਜਸ ਨੂੰ ਬੁਲਾਉਣਾ ਕਰ, ਤਾਂ ਉਸ ਰੂਪ ਦੀ ਸੁਖਿਆਤਤਾ ਹੋਵੇਗੀ।
ਰਹਾਉ। ਅਨਕ ਅਡੰਬਰ ਮਾਇਆ ਕੇ ਬਿਰਥੇ।
ਜਿਹੜੇ ਅਨੇਕ ਪ੍ਰਕਾਰ ਦੇ ਅਡੰਬਰ ਨਾਮ ਤੰਬੂ ਦਾ ਹੁੰਦਾ ਹੈ, ਅਨੇਕਾਂ ਤੰਬੂਆਂ ਦੀ ਨਿਆਈ ਅਡੰਬਰ ਨਾਮ ਬਣਾਵਟ ਦਾ ਹੈ, ਅਡੰਬਰ ਨਾਮ ਉਦਮ ਦਾ ਹੈ। ਅਨੇਕਾਂ ਜਿਹੜੀਆਂ ਬਣਾਵਟਾਂ ਹਨ, ਅਨੇਕ ਪ੍ਰਕਾਰ ਦੇ ਉਦਮ ਹਨਗੇ ਮਾਇਆ ਦੇ, ਸਾਰੇ ਉਹ ਵਿਅਰਥ ਹਨਗੇ।
ਤਾਸਿਓ ਪ੍ਰੀਤ ਘਟਾਵ।
ਉਹਨਾਂ ਪਦਾਰਥਾਂ ਦੇ ਨਾਲੋਂ ਆਪਦੇ ਚਿੱਤ ਦੀ ਬਿਰਤੀ ਦੀ ਪ੍ਰੀਤੀ ਨੂੰ ਘਟਾਉਣਾ ਕਰੋ ਹੇ ਭਾਈ।
ਜਿਉ ਆਪਣੋ ਸੁਆਮੀ ਸੁਖ ਮਾਨੈ,
ਜਿਵੇਂ ਆਪਣਾ ਸੁਆਮੀ ਅਕਾਲ ਪੁਰਖ ਸੁਖ ਮੰਨੇ ਕਿ ਨਿਮਰਤਾ ਦੇ ਸਹਿਤ ਤੇ ਮੈਨੂੰ ਪ੍ਰਾਪਤ ਹੋ ਸਕਦਾ ਹੈ, ਉਹਨਾਂ ਗੁਣਾਂ 'ਚ ਇੱਜ਼ਤ ਹੋ ਕੇ ਭਈ ਸੋਭਾ ਪਾਵੋਗੇ ਮਹਾਰਾਜ ਦਰ ਵਿੱਚ।
ਤਾ ਮਹਿ ਸੋਭਾ ਪਾਵ।
ਜੇ ਉਹਨਾਂ ਔਗਣਾਂ ਨੂੰ ਨਾ ਤਿਆਗੋਗੇ, ਜਿਹਨਾਂ ਤਿਆਗ ਕੇ ਹੈ ਉਹਨਾਂ 'ਚ ਸੋਭਾ ਨਹੀਂ ਪਾਵੋਗੇ ਵਾਹਿਗੁਰੂ ਦਰ 'ਚ। ਜਿਵੇਂ ਆਪਣਾ ਵਾਹਿਗੁਰੂ ਨੀਵਾਂ ਬਣਾ ਕੇ ਸੁਖ ਮੰਨੇ, ਉਸ ਵਿੱਚ ਇੱਜ਼ਤ ਹੋ ਕੇ ਤੁਸੀਂ ਸੋਭਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਾਵੋਗੇ।
ਦਾਸਨ ਦਾਸ ਰੇਣ ਦਾਸਨ ਕੀ,
ਜਿਹੜੇ ਮਹਾਰਾਜ ਦੇ ਦਾਸ ਹੈ ਮਨ ਕਰਕੇ, ਜੋ ਦਾਸ ਹਨ ਬਾਣੀ ਕਰਕੇ, ਜੋ ਦਾਸ ਹਨ ਸਰੀਰ ਕਰਕੇ, ਉਹ ਦਾਸਾਂ ਦੇ ਦਾਸ ਮਨ ਬਾਣੀ ਸਰੀਰ ਕਰਕੇ ਉਹਨਾਂ ਦਾਸਾਂ ਦੀ ਚਰਨਾਂ ਦੀ ਧੂੜ ਬਣੋ।
ਜਨ ਕੀ ਟਹਿਲ ਕਮਾਵ।
ਇਸ ਪ੍ਰਕਾਰ ਦਾ ਬਣ ਕੇ ਆ ਮਹਾਰਾਜ ਦੇ ਜਨਾਂ ਦੀ ਟਹਿਲ ਕਮਾਉਣਾ ਕਰ, ਸੇਵਾ ਕਮਾਉਣਾ ਕਰ। ਦਾਸਨ ਜਿਹੜੇ ਗੁਰੂ ਸਾਹਿਬ ਦੇ ਜਿਵੇਂ ਪੰਜ ਪਿਆਰੇ ਸੇਵਕ ਹੈ, ਉਹਨਾਂ ਦੇ ਅੱਗੇ ਸੇਵਕ ਹਨਗੇ, ਉਹਨਾਂ ਦੇ ਅੱਗੇ ਸੇਵਕ ਹਨ। ਜਿਵੇਂ ਭਾਈ ਬੁੱਢਾ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਦੇ ਸੇਵਕ ਹੈ, ਉਹਨਾਂ ਦੇ ਅੱਗੇ ਦਾਸ ਹਨ, ਉਹਨਾਂ ਦੇ ਸੇਵਕ ਕਿਉਂ ਚਰਨਾਂ ਦੀ ਧੂੜ ਬਣ ਕਰਕੇ ਜਨਾਂ ਦੀ ਟਹਿਲ ਕਮਾਉਣਾ ਕਰੋ।
ਦਾਸਨ ਦਾਸ ਜੋ ਦੱਸਣ ਵਾਲੇ ਹਨ ਸਰੂਪ ਦੇ ਤਾਈਂ, ਤੇ ਦਾਸ ਸਾੜਨ ਵਾਲੇ ਹਨ ਜੋ ਵਿਸ਼ਿਆਂ ਦੇ ਤਾਈਂ, ਉਹਨਾਂ ਸੇਵਕਾਂ ਦੀ ਧੂੜ ਬਣ ਕਰਕੇ ਇਉਂ ਮਹਾਰਾਜ ਦੇ ਪਿਆਰਿਆਂ ਜਨਾਂ ਦੀ ਟਹਿਲ ਕਮਾਉਣਾ ਕਰੋ।
ਜਨ ਕੀ ਟਹਿਲ ਕਮਾਉ। ਸਰਬ ਸੂਖ ਵਡਿਆਈ ਨਾਨਕ।
ਫੇਰ ਸਾਰੇ ਸੁੱਖ ਜੋ ਹੋਣਗੇ ਜੀਵਨ ਮੁਕਤੀ ਤੱਕ, ਤੇ ਵਡਿਆਈ ਜਿਹੜੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਗੁਰੂ ਸਾਹਿਬ ਫਰਮਾਉਂਦੇ ਹਨ।
ਜੀਵ ਮੁਖੋ ਬੁਲਾਵੋ।
ਇਹ ਸਾਰੇ ਗੁਣ ਤਾਂ ਹੀ ਪ੍ਰਾਪਤ ਸਮਝ। ਮਹਾਰਾਜ ਅੱਗੇ ਅਰਦਾਸ ਕਰੇ, ਮਹਾਰਾਜ ਮੁਖੋਂ ਸਾਡਿਓ ਆਪਦਾ ਅੰਮ੍ਰਿਤ ਨਾਮ ਬੁਲਾਵੋ, ਅਸੀਂ ਜਿਉਂਦੇ ਹੋ ਜਾਈਏ। ਸਾਡੇ ਤੇ ਕਿਰਪਾ ਕਰੋ, ਆਪਦਾ Simran ਸਾਡੇ ਪਾਸੋਂ ਕਰਾਓ। ਜਦੋਂ ਮੁਖੋਂ ਬੁਲਾਓ, ਜਦੋਂ ਕਹੋ ਮੁਖੋਂ ਸੇਵ ਕੇ ਬੈਠੀ ਹੈ, ਸੁਖ ਨਾਨਕ ਅੰਤ ਨ ਜਾਣਾ। ਜਦੋਂ ਮੁਖ ਤੋਂ ਬੁਲਾ ਕੇ ਮਨੂੰ ਸਾਨੂੰ ਮਹਾਰਾਜ ਜੀ ਜੀਵਨ ਮੁਕਤੀ ਦੇ ਸਰੂਪ ਰੂਪੀ ਸਿੰਘਾਸਨ ਤੇ ਸਥਿਤ ਕਰੋ, ਉਦੋਂ ਅਸੀਂ ਜਿਉਂਦੇ ਹੋ ਜਾਂਦੇ ਹਾਂ ਸੱਚੇ ਪਾਤਸ਼ਾਹ। ਇਉਂ ਜਿਉਂਦੇ ਸਾਨੂੰ ਕਰੋ ਮੁਖੋਂ ਬੁਲਾ ਕਰਕੇ ਆਪਦੇ ਜਸ ਨੂੰ।
ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਬ੍ਰਹਮ ਡਾਰਿਓ।
ਹੇ ਪ੍ਰਭੂ ਅਕਾਲ ਪੁਰਖ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਜਿਹੜਾ ਭਰਮ ਸੀ ਨਾ, ਭੇਦ ਭਰਮ ਕਰਤੱਤ ਭਰਮ ਆਦਿਕ, ਇਸ ਨੂੰ ਡਾਰਿਓ ਤਿਆਗ ਦਿੱਤਾ ਹੈ।
ਤੁਮਰੀ ਕਿਰਪਾ ਤੇ ਸਭ ਕੋ ਆਪਣਾ।
ਅਸੀਂ ਤਾਂ ਤੁਹਾਡੀ ਕਿਰਪਾ ਕਰਕੇ ਸਾਰਿਆਂ 'ਚ ਆਪਣਾ ਆਪ ਸਰੂਪ ਵੇਖ ਲਿਆ ਹੈ।
ਮਨ ਮਹਿ ਇਹ ਵਿਚਾਰਿਓ।
ਇਹ ਮਨ ਦੇ ਵਿੱਚ ਸੱਚੇ ਪਾਤਸ਼ਾਹ ਵਿਚਾਰ ਪ੍ਰਾਪਤ ਕਰ ਲਈ ਹੈ।
ਰਹਾਉ। ਕੋਟ ਪਰਾਧ ਮਿਟੇ ਤੇਰੀ ਸੇਵਾ।
ਜੋ ਮਹਾਰਾਜ ਆਪ ਦੀ ਸੇਵਾ ਭਗਤੀ ਕਰਦੇ, ਉਹਦੇ ਕਰੋੜਾਂ ਜਨਮਾਂ ਦੇ ਅਪਰਾਧ ਗੁਨਾਹ ਜਿਹੜੇ ਹੈ, ਸ਼ਿਕਾਰੀਆਂ ਵਾਂਗੂ ਲੋਕਾਂ ਨੂੰ ਮਾਰਦੇ ਰਹਿਣਾ, ਫੁੰਡਦੇ ਰਹਿਣਾ, ਉਹਨਾਂ ਦੇ ਸਾਰੇ ਅਪਰਾਧ ਮਿਟ ਜਾਂਦੇ ਹਨ।
ਦਰਸ਼ਨ ਦੂਖ ਉਤਾਰਿਓ।
ਆਪ ਦੇ ਦਰਸ਼ਨ ਕਰਕੇ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਵੀ ਉਤਾਰ ਲਿਆ ਹੈ। ਉਹਨਾਂ ਪਿਆਰਿਆਂ ਦੇ ਜਿਨ੍ਹਾਂ ਦਰਸ਼ਨ ਕੀਤੇ ਹੈ, ਉਹਨਾਂ ਦੇ ਦੁੱਖਾਂ ਨੂੰ ਵੀ ਆਪ ਨੇ ਉਤਾਰਤਾ ਹੈ।
ਨਾਮ ਜਪਤ ਮਹਾ ਸੁਖ ਪਾਇਓ।
ਆਪ ਦਾ ਅੰਮ੍ਰਿਤ ਨਾਮ ਜਪ ਕਰਕੇ ਬੜਾ ਭਾਰੀ ਬ੍ਰਹਮਾਨੰਦ ਸੁਖ ਪਾਇਆ ਹੈ।
ਚਿੰਤਾ ਰੋਗ ਬਿਦਾਰਿਓ।
ਉਹਨਾਂ ਦੇ ਅੰਦਰ ਚਿੰਤਾ ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਬੇਵਲ ਜਿਹੜੀ ਹਾਲਤ ਹੈ, ਇਹ ਚਿੰਤਾ ਤੇ ਹੋਰ ਰੋਗ ਹੰਕਾਰ ਦਾ ਗਿਆਨ ਦਾ ਹੀ ਬਦਾਰ ਤੋਂ ਦਲ ਦਿੱਤਾ, ਵਿਸ਼ੇਸ਼ ਕਰਕੇ ਨਾਸ ਕਰ ਦਿੱਤਾ।
ਰੋਗ ਬਿਦਾਰਿਓ। ਕਾਮ ਕ੍ਰੋਧ ਲੋਭ ਝੂਠ ਨਿੰਦਾ।
ਜਿਹੜਾ ਕਾਮ ਦਾ ਫੁਰਨਾ ਹੈ, ਇੰਦਰ ਵਰਗਿਆਂ ਨੂੰ ਵੀ ਕੋਹੜ ਚਾੜ੍ਹ ਦਿੰਦਾ ਗੌਤਮ ਦੇ ਘਰ ਜਾ ਕੇ। ਤੇ ਜਿਸ ਕ੍ਰੋਧ ਕਰਕੇ ਦੁਰਵਾਸ਼ਾ ਰਿਖੀ ਵਰਗੇ ਜੋ ਕ੍ਰਿਸ਼ਨ ਭਗਵਾਨ ਦੇ ਮੰਤਰ ਦੇਣ ਵਾਲੇ ਸਨ, ਉਹਨਾਂ ਨੂੰ ਵੀ ਕ੍ਰੋਧ ਕਰਕੇ ਅਮਰੀਕ ਦੇ ਦੁਆਰੇ ਜਿਸ ਵਕਤ ਸਰਾਫ ਦੇਣ ਲੱਗਾ ਤੇ ਉਸ ਵੇਲੇ ਸੁਦਰਸ਼ਨ ਚੱਕਰ ਨੇ ਅਮਰੀਕ ਦੀ ਰੱਖਿਆ ਕੀਤੀ।
ਇਸ ਪ੍ਰਕਾਰ ਕ੍ਰੋਧ ਕਰਕੇ ਦੁਰਵਾਸ਼ਾ ਰਿਖੀ ਦੀ ਬਹੁਤ ਨਿਰਾਦਰੀ ਹੋਈ, ਕਿਸੇ ਦੇਵਤੇ ਨੇ ਰੱਖਿਆ ਨਾ ਇਸ ਦੇ ਤਾਈਂ ਕੀਤੀ। ਅਖੀਰ ਅਮਰੀਕ ਦੇ ਪੈਰੀਂ ਆ ਕੇ ਪਿਆ ਤੇ ਤਾਂ ਭਗਵਾਨ ਨੇ ਇਹਦੇ ਉਦਾਰੇ ਸੁਦਰਸ਼ਨ ਚੱਕਰ ਹਟਾਇਆ। ਇਸ ਪ੍ਰਕਾਰ ਕ੍ਰੋਧ ਕਰਕੇ ਬੜੇ ਬੜੇ ਰਿਸ਼ੀਆਂ ਦੀ ਵੀ ਨਿਰਾਦਰੀ ਹੁੰਦੀ ਹੈ। ਜਿਸ ਲੋਭ ਕਰਕੇ ਵਿਸ਼ਵਾਮਿੱਤਰ ਨੂੰ ਸਾਧ ਸੰਗਤ ਜੀ ਤ੍ਰਿਸ਼ੰਕੂ ਰਾਜੇ ਨੂੰ ਸੰਦੇਹਾ ਸਵਰਗ 'ਚ ਪਹੁੰਚਾਉਂਦਾ ਸੀ, ਦੇਵਤਿਆਂ ਨੇ ਆਪਣੇ ਗੁਰੂ ਤੋਂ ਵਸਿਸ਼ਠ ਤੋਂ ਬੇਮੁਖ ਹੋਇਆ ਜਾਣ ਕੇ ਸਵਰਗ 'ਚ ਇਹਨੂੰ ਥਾਂ ਨਾ ਦਿੱਤਾ। ਉਸ ਵੇਲੇ ਹਰੀ ਚੰਦ ਦਾ ਪੁੱਤ ਪੈਰੀਂ ਜਾ ਪਿਆ ਵਸਿਸ਼ਠ ਦੀ। ਹਰੀ ਚੰਦ ਦੇ ਨਾਲ ਵੈਰ ਕਰਕੇ ਮੈਂ ਇਹਦੇ ਪਿਓ ਨੂੰ ਸਵਰਗ ਵਿੱਚ ਪਹੁੰਚਾਉਂਦਾ ਸੀ ਤ੍ਰਿਸ਼ੰਕੂ ਰਾਜੇ ਨੂੰ। ਵਿਸ਼ਵਾਮਿੱਤਰ ਨੇ ਕ੍ਰੋਧ ਕਰਕੇ ਇਹਦੀ ਸਾਰੀ ਭਭੂਤੀ ਸਾੜਤੀ, ਸੂਰ ਬਣ ਕੇ ਬਾਗ ਵਿੱਚ ਆ ਕੇ ਪੱਟਣ ਲੱਗ ਗਿਆ। ਐਸਾ ਲੋਭ ਦਾ ਪ੍ਰਤਾਪ ਹੈ। ਇਹ ਲੋਭ ਜਿਹੜਾ ਹੈ ਜਿਵੇਂ ਰਿਸ਼ੀਆਂ ਦੇ ਤਾਂ ਹੀ ਸੂਰ ਦਾ ਰੂਪ ਧਾਰਨ ਕਰਾ ਦਿੰਦਾ ਲੋਭ, ਅਤੇ ਫੇਰ ਸਾਰੀ ਭਭੂਤੀ ਇਹਦੀ ਅਠਾਰਾਂ ਭਾਰ ਸੋਨੇ ਦੇ ਪੂਰੇ ਨਾ ਹੋਣ ਤੇ ਨਾਸ ਕਰਕੇ ਕਾਂਸੀ ਚੂੜਿਆਂ ਦੇ ਪਾਸ ਵੇਚਤਾ ਸੀ ਹਰੀ ਚੰਦ ਨੂੰ। ਇਹੋ ਜਿਹਾ ਲੋਭ ਹੈ। ਲੋਭ ਅਤੇ ਝੂਠ ਬੋਲਣੇ ਕਰਕੇ ਸਾਧ ਸੰਗਤ ਜੀ ਸਿਵੀ ਰਾਜਾ ਜਿਹੜਾ ਸੀ, ਉਹ ਜਿਹੜਾ ਸੀ ਸਿਵੀ ਰਾਜਾ, ਉਹਦੇ ਸਾਰੇ ਪੁੰਨ ਨਾਸ ਹੋ ਗਏ ਸੀ।
ਝੂਠ ਨਿੰਦਾ।
ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ।
ਨਿੰਦਾ।
ਨਿੰਦਿਆ ਕਰਨੀ ਜਿਹੜੀ ਹੋਏ ਕਿਸੇ ਦੇ ਚ ਦੂਸ਼ਣ ਰੋਪਣੇ ਹਨ। ਨਿੰਦਾ ਕਰ ਹਰਨਾਕਸ਼ੇ ਵੇਖੋ ਫਲ ਖੱਟੇ।
ਸਾਧੂ ਸੰਗ ਵਿਸਾਰਿਓ।
ਸਾਧ ਸੰਗਤ ਦੇ ਚ ਮਿਲ ਕੇ ਇਹਨਾਂ ਔਗਣਾਂ ਨੂੰ ਵਿਸਾਰ ਦਿੱਤਾ ਹੈ। ਵਿਦਿਆ ਕਰਤਾ ਧੰਨ ਸਾਧ ਸੰਗਤ ਹੈ ਜਿਨ੍ਹਾਂ ਦੇ ਚ ਮਿਲ ਕੇ ਵਿਕਾਰ ਮਿਟ ਗਏ ਹਨ।
ਮਾਇਆ ਬੰਧ ਕਾਟੇ ਕਿਰਪਾ ਨਿਧ।
ਕਿਰਪਾ ਦੇ ਸਮੁੰਦਰ ਅਕਾਲ ਪੁਰਖ ਨੂੰ ਜਿਹੜੇ ਮਾਇਆ ਦੇ ਬੰਧਨ ਸੀ ਹੰਗਤਾ ਮਮਤਾ ਦੇ, ਉਹ ਕੱਟ ਦਿੱਤੇ ਹਨ।
ਨਾਨਕ ਆਪ ਉਧਾਰਿਓ।
ਕਿਰਪਾ ਕਰਕੇ ਆਪ ਦੇ ਸੇਵਕਾਂ ਨੂੰ ਆਪ ਮਹਾਰਾਜ ਗੁਰੂ ਸਾਹਿਬ ਜੀ ਕਹਿੰਦੇ ਨੂੰ ਉਧਾਰ ਲਿਆ, ਬਚਾ ਲਿਆ ਹੈ।
ਦੇਵ ਗੰਧਾਰੀ ਮਨ ਸਗਲ ਸਿਆਣਪ ਰਹੀ।
ਇਹ ਜਿਹੜੀ ਮਨ ਦੇ ਅੰਦਰ ਅਨੇਕ ਪ੍ਰਕਾਰ ਦੀ ਸਿਆਣਪ ਫੁਰਦੀ ਸੀ, ਇਹ ਹੁਣ ਰਹਿ ਚੁੱਕੀ ਹੈ, ਮਿਟ ਗਈ ਹੈ।
ਕਰਨ ਕਰਾਵਨ ਹਾਰ ਸੁਆਮੀ।
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਆਪ ਅਤੇ ਕਰਾਉਣ ਵਾਲਾ ਆਪ ਹੀ ਅੰਤਰਜਾਮੀ ਮਾਲਕ ਹੈ।
ਨਾਨਕ ਓਟ ਗਹੀ।
ਉਸ ਅਕਾਲ ਪੁਰਖ ਦੀ ਓਟ ਗ੍ਰਹਿਣ ਕੀਤੀ ਹੈ ਜੋ ਬ੍ਰਹਮਾ ਆਦਿਕਾਂ ਨੂੰ ਪੈਦਾ ਕਰਨ ਵਾਲਾ, ਉਹਨਾਂ ਤੋਂ ਸੰਸਾਰ ਦੀ ਰਚਨਾ ਕਰਾਉਣ ਵਾਲਾ, ਉਸ ਪਰਮੇਸ਼ਰ ਦੀ ਓਟ ਗ੍ਰਹਿਣ ਕੀਤੀ ਹੈ।
ਰਹਾਉ ਆਪ ਮੇਟ ਪਏ ਸਰਣਾਈ।
ਆਪਾ ਭਾਵ ਮੇਟ ਕਰਕੇ ਸੱਚੇ ਪਾਤਸ਼ਾਹ ਦੀ ਸ਼ਰਨ ਪਏ ਹਾਂ।
ਇਹ ਮਤ ਸਾਧੂ ਕਹੀ।
ਇਹ ਮਤ ਸਿੱਖਿਆ ਸਾਧੂ ਸੰਤਾਂ ਨੇ ਕਹੀ ਦੱਸੀ ਹੈ।
ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਨੂੰ ਮੰਨਿਆ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਭਰਮ ਅੰਧੇਰਾ ਲਹੀ।
ਉਹਨਾਂ ਦੇ ਹਿਰਦੇ ਚੋਂ ਜਿਹੜਾ ਸਰੂਪ ਦਾ ਭਰਮ ਸੀ, ਅਗਿਆਨ ਦਾ ਅੰਧੇਰਾ ਸੀ, ਉਹ ਲਹੀ ਲਹਿ ਗਿਆ।
ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ।
ਉਹਨਾਂ ਨੇ ਜਾਣ ਲਿਆ ਕਿ ਅੰਤਰਜਾਮੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੇਰੇ ਸੁਆਮੀ ਨੂੰ ਜਿਹਨਾਂ ਨੇ ਅੰਤਰਜਾਮੀ ਪ੍ਰਵੀਨ ਚਤਰ ਜਾਣ ਲਿਆ,
ਸ਼ਰਨ ਤੁਮਾਰੀ ਅਹੀ।
ਉਹ ਕਰਦੇ ਨਿਸ਼ਚੇ ਕਿ ਮਹਾਰਾਜ ਤਾਂ ਸ਼ਰਨ ਤੁਮਾਰੀ ਇਹੀ ਚਾਹੀ ਹੈ, ਆਪ ਦੀ ਸ਼ਰਨ ਹੀ ਚਾਹੀ ਹੈ।
ਖਿਨ ਮਹਿ ਥਾਪ ਉਥਾਪਨ ਹਾਰੇ।
ਇੱਕ ਛਿਨ ਵਿੱਚ ਮਹਾਰਾਜ ਜਗਤ ਨੂੰ ਪੈਦਾ ਕਰਕੇ ਪਾਲਣਾ ਕਰਕੇ ਉਥਾਪਣ ਹਾਰੇ ਪਰਲੋ ਕਰਨ ਵਾਲੇ ਹੋ, ਐਡੇ ਵੱਡੇ ਸਮਰੱਥ ਹੋ ਤੁਸੀਂ। ਇੱਕ ਛਿਨ ਵਿੱਚ ਥਾਪੇ ਹੋਏ ਜਿਹੜੇ ਕਾਮ ਕ੍ਰੋਧ ਹੈ ਉਹਨੂੰ ਉਥਾਪਣ ਹਾਰੇ ਪੱਟਣ ਵਾਲੇ, ਨਾਸ ਕਰਨ ਵਾਲੇ ਹੋ। ਇੱਕ ਛਿਨ ਦੇ ਜਿਹੜੇ ਉਥਾਪੇ ਹੋਏ ਗੁਣ ਹੈ ਉਹਨਾਂ ਨੂੰ ਥਾਪਣ ਵਾਲੇ ਹੋ ਆਪ।
ਕੁਦਰਤ ਕੀਮ ਨਾ ਪਹੀ।
ਆਪ ਦੀ ਜਿਹੜੀ ਕੁਦਰਤ ਸ਼ਕਤੀ ਦੀ ਕੀਮਤ ਨਹੀਂ ਕਿਸੇ ਪਾਸੋਂ ਪਹੀ ਪਾਈ ਜਾਂਦੀ।
ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਪ੍ਰਾਨ ਪ੍ਰਭੂ ਸੁਖ ਦਾਤੇ।
ਹੇ ਹਰੀ ਅਕਾਲ ਪੁਰਖ, ਆਪਦੇ ਪ੍ਰਾਣਾਂ ਦੇ ਸਮਰਾ ਰਾਖੇ ਹੋ ਸਾਡੇ ਤੇ ਪ੍ਰਭੂ ਹੋ, ਸਮਰੱਥ ਹੋ, ਸੁਖਾਂ ਦੇ ਦਾਤੇ ਹੋ। ਹੇ ਪਰਮੇਸ਼ਰ, ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ ਆਪ, ਹਰੇਕ ਨੂੰ ਪ੍ਰਾਣਾਂ ਦੀ ਦਾਤ ਦੇਣ ਵਾਲੇ ਹੋ।
ਗੁਰ ਪ੍ਰਸਾਦ ਕਾਹੂ ਜਾਤੇ।
ਇਹ ਗੁਰਾਂ ਦੀ ਕਿਰਪਾ ਕਰਕੇ ਇਹ ਪ੍ਰਾਣ ਪਿਆਰੇ ਕਿਸੇ ਕਿਸੇ ਨੇ ਆਪ ਨੂੰ ਜਾਣਿਆ ਹੈ।
ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ।
ਜਿਨ੍ਹਾਂ ਨੂੰ ਗੁਰਾਂ ਦੀ ਕਿਰਪਾ ਦੁਆਰਾ ਆਪ ਨੂੰ ਜਾਣਿਆ, ਉਹ ਮਹਾਰਾਜ ਆਪ ਦੇ ਸੰਤ ਹਨਗੇ ਤੇ ਤੇਰੇ ਪਿਆਰੇ ਹਨ ਹੇ ਪਰਮੇਸ਼ਰ।
ਤਿਨ ਕਉ ਕਾਲ ਨਾ ਖਾਤੇ।
ਉਹਨਾਂ ਤੇਰੇ ਪਿਆਰਿਆਂ ਸੰਤਾਂ ਨੂੰ ਕਾਲ ਨਹੀਂ ਖਾ ਸਕਦਾ, ਉਹ ਕਾਲ ਤੋਂ ਛੁੱਟ ਜਾਂਦੇ ਹੈ। ਜਿਸ ਪ੍ਰਕਾਰ ਜੰਗਲ ਨੂੰ ਅੱਗ ਲੱਗ ਜਾਵੇ, ਸ਼ੇਰਨੀ ਤੇ ਸ਼ੇਰ ਦੇ ਉੱਥੇ ਬੱਚੇ ਹੁੰਦੇ ਜੰਗਲ ਦਿੱਤੇ ਹੋਏ, ਸ਼ੇਰ ਤੇ ਸ਼ੇਰਨੀ ਜਿਹੜੇ ਬੜੇ ਬੜੇ ਜਾਨਵਰਾਂ ਨੂੰ ਪਾੜ ਕੇ ਖਾਣ ਵਾਲੇ ਹੈ, ਉਹ ਆਪਦੇ ਬੱਚਿਆਂ ਨੂੰ ਉਸੇ ਮੁੱਖ ਨਾਲ ਦੰਦਾਂ ਨਾਲ ਚੱਕ ਕੇ ਜਿੱਥੇ ਅੱਗ ਲੱਗੀ ਹੋਵੇ ਉੱਥੋਂ ਜੰਗਲ ਤੋਂ ਪਾਸੇ ਰੱਖ ਦਿੰਦੇ ਹੈ। ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਦੇ ਦੰਦ ਨਹੀਂ ਮਾਰਦੇ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਜਦੋਂ ਇਹ ਕਾਲ ਰੂਪੀ ਅੱਗ ਸੰਸਾਰ ਰੂਪੀ ਜੰਗਲ ਨੂੰ ਲੱਗੀ ਵੇਖਦੇ ਹੈ, ਉਸ ਵੇਲੇ ਮਹਾਰਾਜ ਸਾਹਿਬ ਜੀ ਆਪਦੇ ਪਿਆਰਿਆਂ ਦੀ ਰੱਖਿਆ, ਛੇਵੇਂ ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਦੀ ਰੱਖਿਆ ਕਰਦੇ ਹੈ, ਐ ਮਹਾਰਾਜ ਆਪਦੇ ਸੇਵਕਾਂ ਦੀ ਰੱਖਿਆ ਕਰਦੇ ਹੈ। ਉਹਨਾਂ ਨੂੰ ਕਾਲ ਨਹੀਂ ਖਾ ਸਕਦਾ, ਕਾਲ ਭਖਣ ਨਹੀਂ ਕਰ ਸਕਦਾ ਹੈ।
ਰੰਗ ਤੁਮਾਰੈ ਲਾਲ ਭਏ ਹੈ।
ਹੇ ਪਰਮੇਸ਼ਰੋ, ਤੇਰੇ ਰੰਗ ਪ੍ਰੇਮ ਵਿੱਚ ਲਾਲ ਗੂੜੇ ਚੂਚ ਹੋਏ ਗਿਆਨਵਾਨ ਹੋ ਗਏ ਹਨ ਭਗਤੀ ਦੇ ਰੰਗ 'ਚ।
ਰਾਮ ਨਾਮ ਰਸ ਮਾਤੇ।
ਰਾਮ ਰਮਿਆ ਹੋਇਆ ਜੋ ਆਪ ਪਰਮੇਸ਼ਰ ਸਾਰਿਆਂ ਥਾਵਾਂ 'ਚ ਤਿਸ ਆਪ ਦੇ ਨਾਮ ਦੇ ਰਸ ਪ੍ਰੇਮ ਵਿੱਚ ਮਸਤ ਹੋ ਗਏ ਹਨ ਉਹ।
ਮਹਾ ਕਿਲਬਿਖ ਕੋਟ ਦੋਖ ਰੋਗਾ।
ਹੇ ਮਹਾਰਾਜ, ਜਿਹੜੇ ਮਹਾ ਬੜੇ ਬੜੇ ਪਾਪ ਸਨਗੇ ਜਨਮਾਂ ਜਨਮਾਂਤਰਾਂ ਦੇ, ਬ੍ਰਾਹਮਣ ਕੈਲੀ ਘਾਤ ਆਦਿਕ ਤੇ ਕਰੋੜਾਂ ਜਿਹੜੇ ਦੋਸ਼ ਸੀ, ਸ਼ਬਦ ਸਪਰਸ਼ ਰੂਪ ਰਸ ਗੰਧ ਰੋਗ ਜੋ ਹੰਕਾਰ ਆਦਿਕ ਸਨ, ਅਗਿਆਨ ਆਦਿਕ,
ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ।
ਇਹ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਸਾਰੇ ਉਹਨਾਂ ਦੇ ਨਾਸ ਹੋ ਗਏ, ਸੱਚੇ ਪਾਤਸ਼ਾਹ ਹਤਨ ਹੋ ਗਏ। ਆਪ ਨੇ ਕਿਰਪਾ ਕਰਕੇ ਸਭ ਮੇਟ ਦਿੱਤੇ।
ਸੋਵਤ ਜਾਗ ਹਰ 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 ਗਾਇਆ।
ਉਹ ਤਾਂ ਮਹਾਰਾਜ ਸੁੱਤੇ ਪਏ ਹੀ ਹਰ ਹਰ ਪਰਮੇਸ਼ਰ ਤੈਨੂੰ ਗਾਉਂਦੇ ਐ, ਜਦੋਂ ਜਾਗਦੇ ਉਦੋਂ ਵੀ ਹਰ ਹਰ ਪਰਮੇਸ਼ਰ ਤੈਨੂੰ ਗਾਉਣਾ ਕੀਤਾ ਹੈ।
ਨਾਨਕ ਗੁਰ ਚਰਨ ਪਰਾਤੇ।
ਹੇ ਗੁਰੂ ਜੀ, ਆਪਦੇ ਚਰਨਾਂ 'ਚ ਪਏ ਹੋਏ ਹਨ ਉਹ। ਸੋਬਤ ਜਾਗ ਹਰ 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 ਗਾਇਆ। ਸੁੱਤਾ ਪਿਆ ਸਾਰਾ ਸੰਸਾਰ ਵਿਦਿਆ ਦੀ ਨੀਂਦ ਵਿੱਚ, ਉਹਨਾਂ ਨੂੰ ਗਿਆਨ ਅਵਸਥਾ ਜਾਗ ਕਰਕੇ ਮਨ ਬਾਣੀ ਸਰੀਰ ਕਰਕੇ ਹਰ ਹਰ ਆਪ ਨੂੰ ਗਾਉਣਾ ਕੀਤਾ ਹੈ। ਸੁੱਤੇ ਹੋਏ ਜਾਗਦੇ ਵੀ ਹਰ ਹਰ ਨੂੰ ਗਾਉਂਦੇ ਹਨ। ਮਹਾਂਪੁਰਖਾਂ ਦੀ ਜਿਹੜੀ ਬਿਰਤੀ ਹੈ ਉਹ ਤਮੋ ਗੁਣ ਦੇ ਚ ਲੀਨ ਹੋ ਕੇ ਬਸੁਰਤ ਨਹੀਂ ਹੁੰਦੀ ਹੈ, ਸਤੋ ਗੁਣ ਚ ਬਿਰਤੀ ਉਹਨਾਂ ਦੀ ਲੀਨ ਹੁੰਦੀ ਹੈ। ਇਸ ਕਰਕੇ ਸੁੱਤੇ ਪਏ ਵੀ ਹਰੀ ਨੂੰ ਗਾਉਂਦੇ ਹਨ ਤੇ ਜਾਗ ਕਰਕੇ ਵੀ ਹਰੀ ਨੂੰ ਗਾਉਂਦੇ ਹਨ।
ਨਾਨਕ ਗੁਰ ਚਰਨ ਪਰਾਤੇ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਪਰਾਤੇ ਪ੍ਰਾਪਤ ਹੋਏ ਹਨ।